Punjab ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਹਰ ਪਾਸੇ ਲੋਕਾਂ ਦੇ ਵੱਲੋਂ ਰੱਬ ਅੱਗੇ ਤਰਲੇ ਮਿੰਨਤਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਹਨਾਂ ਹੜ੍ਹਾਂ ਨੇ ਅਜਿਹੀ ਤਬਾਹੀ ਮਚਾਈ ਹੈ ਕਿ ਹਰ ਕਿਸੇ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਕਿਸਾਨ ਤਬਾਹ ਹੋ ਗਏ ਨੇ, ਤਾਂ ਦੂਸਰੇ ਪਾਸੇ ਪਹਾੜਾਂ ਦੇ ਵਿੱਚ ਆਈ ਆਫਤ ਦੇ ਕਾਰਨ ਵੀ ਪੰਜਾਬੀਆਂ ਨੂੰ ਕਾਫੀ ਵੱਡਾ ਨੁਕਸਾਨ ਹੋਇਆ। ਉਧਰ ਦੂਸਰੇ ਪਾਸੇ ਹੁਣ ਹਰ ਇੱਕ ਚੀਜ਼ ਅਸਮਾਨੀ ਪਹੁੰਚ ਗਈ ਹੈ। ਜੇਕਰ ਸਬਜ਼ੀਆਂ ਦੀ ਗੱਲ ਕਰੀਏ ਤਾਂ ਸਬਜ਼ੀਆਂ ਦੀ ਕੀਮਤਾਂ ਅਸਮਾਨ ਤੇ ਪਹੁੰਚ ਗਈਆਂ ਨੇ। ਕੋਈ ਵੀ ਆਮ ਵਿਅਕਤੀ ਇਹਨਾਂ ਸਬਜ਼ੀਆਂ ਨੂੰ ਹੁਣ ਖਰੀਦਣ ਤੋਂ ਆਪਣੇ ਆਪ ਨੂੰ ਅਸਮਰਥ ਦੱਸ ਰਿਹਾ ਹੈ। ਜੇਕਰ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਹਰ ਇੱਕ ਸਬਜ਼ੀ ਦੇ ਭਾਅ ਦੁੱਗਣੇ ਵੱਧ ਗਏ ਨੇ, ਚਾਹੇ ਉਹ ਗੋਭੀ, ਮਟਰ ਹੋਵੇ ਜਾਂ ਫਿਰ ਟਮਾਟਰ ਹੋਣ। ਪਰਚੂਨ ਦੇ ਵਿੱਚ ਸਬਜ਼ੀਆਂ ਦੀ ਕੀਮਤ, ਇੱਕ ਮਟਰ ਦੀ ਕੀਮਤ ਤਿੰਨ ਸੌ ਰੁਪਏ ਕਿਲੋ, ਗੋਭੀ ਡੇਢ ਸੌ ਰੁਪਏ ਕਿਲੋ, ਮਟਰ ਅੱਸੀ ਰੁਪਏ ਕਿਲੋ, ਲੌਕੀ ਅੱਸੀ ਰੁਪਏ, ਭਿੰਡੀ ਅੱਸੀ ਰੁਪਏ ਤੇ ਕਰੇਲਾ ਅੱਸੀ ਰੁਪਏ ਕਿਲੋ ਤੱਕ ਵਿਕ ਰਹੇ ਨੇ। ਉੱਥੇ ਹੀ ਖੀਰਾ ਚਾਲੀ ਤੋਂ ਪੰਜਾਹ ਰੁਪਏ ਕਿਲੋ ਵਿਕ ਰਿਹਾ ਹੈ। ਸਾਡੀ ਟੀਮ ਦੇ ਵੱਲੋਂ ਲੁਧਿਆਣਾ ਦੀ ਸਬਜ਼ੀ ਮੰਡੀ ਦਾ ਜਾਇਜ਼ਾ ਲਿਆ ਗਿਆ ਤੇ ਇੱਥੇ ਵਪਾਰੀਆਂ ਨੇ ਅਤੇ ਗਾਹਕਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਭਾਈ ਜੀ, ਜਦ ਦੀ ਬਰਸਾਤ ਲੱਗੀ ਹੋਈ ਆ ਤਦ ਤੋਂ ਹੀ ਪੋਲਿਊਸ਼ਨ ਇੱਦਾਂ ਦੀ ਚੱਲ ਰਹੀ ਹੈ। ਰੇਟ ਬਹੁਤ ਤੇਜ਼ ਹੋ ਗਏ ਆ, ਸੜਕਾਂ ਟੁੱਟ ਚੁੱਕੀਆਂ, ਉੱਤੇ ਬਰਸਾਤ ਰੁਕ ਨਹੀਂ ਰਹੀ ਹੈ। ਗੋਭੀ ਵਰਗੀ ਜਿਹੜੀ ਆਈਟਮ ਹੈ ਬਿਲਕੁਲ ਖਤਮ ਹੀ ਹੋ ਚੁੱਕੀ ਹੈ। ਜਿੱਥੋਂ ਆਉਂਦੀ ਹੈ ਉਹ ਸਾਰੇ ਰਸਤੇ ਬੰਦ ਨੇ ਇਸ ਟਾਈਮ, ਔਰ ਉਹਦੇ ਕਰਕੇ ਗੋਭੀ ਨੱਬੇ ਸੌ ਰੁਪਏ ਕਿਲੋ ਦੀ ਪੋਜੀਸ਼ਨ। ਮਟਰ, ਹਾਂਜੀ, ਮਟਰ ਵੀ ਹੈ, ਜੇਕਰ ਉਹ ਲੇਟ ਹੋ ਜਾਂਦੀ ਹੈ ਜਾਂ ਗੋਭੀ ਵੀ ਲੇਟ ਹੋ ਜਾਂਦੀ ਹੈ, ਜਾਂ ਤਾਂ ਉਹ ਸੜ ਜਾਂਦੀ ਹੈ ਅਤੇ ਜਾਂ ਫਿਰ ਜੇ ਵਧੀਆ ਆ ਜਾਵੇ ਤਾਂ ਰੇਟ ਬਹੁਤ ਅੱਪ ਹੋ ਜਾਂਦੇ ਆ। ਇਸ ਕਰਕੇ ਬਹੁਤ ਜ਼ਿਆਦਾ ਫਰਕ ਪੈ ਰਿਹਾ ਇਹਨਾਂ ਚੀਜ਼ਾਂ ਨਾਲ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ ਸਬਜ਼ੀ ਨਹੀਂ ਹੁੰਦੀ। ਜਿਹੜੀ ਵੀ ਸਬਜ਼ੀ ਆਉਂਦੀ ਉਹ ਸਾਰੀ ਹਿਮਾਚਲ ਤੋਂ ਹੀ ਆਉਂਦੀ ਹੈ। ਅਸੀਂ ਸਭ ਲੋਕ ਡਿਪੈਂਡਡ ਹੀ ਹਿਮਾਚਲ 'ਤੇ ਹਾਂ, ਬਟ ਹਿਮਾਚਲ ਕਰਕੇ ਸਾਰਾ ਸਿਸਟਮ ਹਿਲ ਚੁੱਕਾ ਇਸ ਟਾਈਮ ਮੰਡੀ ਦਾ।
ਅੱਛਾ, ਜਿਹੜੇ ਟਰਾਂਸਪੋਰਟਰ ਹੈਗੇ ਆ, ਕੋਈ ਗੱਲਬਾਤ ਹੋਈ ਆ ਉੱਥੇ? ਕੋਈ ਟਰੱਕ ਵਗੈਰਾ ਉੱਥੋਂ ਆ ਰਹੇ ਨੇ ਜਾਂ ਬਿਲਕੁਲ ਹੀ ਬੰਦ ਹੈ?
ਬ੍ਰਦਰ, ਉੱਥੋਂ ਜਿਹੜੀਆਂ ਆਉਂਦੀਆਂ ਉਹ ਵੈਸੇ ਛੋਟੀਆਂ ਗੱਡੀਆਂ ਆਉਂਦੀਆਂ, ਜੀਪਾਂ ਵਗੈਰਾ, ਔਰ ਜਿਹੜੇ ਆ ਵੀ ਰਹੇ ਆ ਵਿਚਾਰੇ ਕਿਤੇ ਨਾ ਕਿਤੋਂ ਨਿਕਲ ਕੇ ਆ ਰਹੇ ਜਾਂ ਰਸਤਾ ਸਾਫ਼ ਹੋ ਰਿਹਾ, ਜਿੱਥੇ ਪਹਾੜੀਆਂ ਗਿਰੀਆਂ ਉੱਥੋਂ ਆਉਂਦੇ ਨੇ, ਪਰ ਦੋ ਦੋ ਤਿੰਨ ਤਿੰਨ ਦਿਨ ਉੱਥੇ ਵਿਚਾਰਿਆਂ ਨੂੰ ਉੱਥੇ ਲੱਗ ਜਾਂਦੇ ਜੇ ਕਿ ਰਸਤਾ ਬੰਦ ਹੋ ਜਾਏ। ਫਿਰ ਜਦੋਂ ਮਾਲ ਇੱਥੇ ਪਹੁੰਚਦਾ ਹੈ ਉਹ ਮਾਲ ਖਰਾਬ ਹੋ ਜਾਂਦਾ ਹੈ ਜੀ।
ਕਿੰਨਾ ਕੁ ਫਰਕ ਪੈ ਗਿਆ ਪਿਛਲੇ ਹਫਤੇ ਦਸ ਦਿਨ ਦੇ ਵਿੱਚ? ਜੇਕਰ ਗੱਲ ਕੀਤੀ ਜਾਵੇ ਰੇਟ ਦੇ ਵਿੱਚ ਤੀਹ ਚਾਲੀ ਪਰਸੈਂਟ ਪੰਜਾਹ ਪਰਸੈਂਟੇਜ ਦੇ ਹਿਸਾਬ ਨਾਲ ਕਿੰਨਾ ਕੁ ਫਰਕ ਪੈ ਗਿਆ?
ਭਾਜੀ, ਪੰਜਾਹ ਪਰਸੈਂਟ ਤੋਂ ਉੱਪਰ ਹੀ ਫਰਕ ਪਿਆ ਹੋਊਗਾ, ਘੱਟ ਨਹੀਂ ਪਿਆ ਹੋਊਗਾ ਜੀ।
ਤੋ ਜੇਕਰ ਇਹੀ ਹਾਲਾਤ ਰਹੇ ਕਿ ਲੱਗਦਾ ਹੈ ਕਿ ਹੋਰ ਵੱਧ ਸਕਦੇ ਆਉਣ ਵਾਲੇ ਦਿਨਾਂ 'ਚ ਕੀਮਤਾਂ?
ਬ੍ਰਦਰ, ਬਿਲਕੁਲ ਵੱਧ ਸਕਦੇ ਆ। ਜੇਕਰ ਮਾਲ ਹੀ ਮੰਡੀ 'ਚ ਨਹੀਂ ਆਊਗਾ, ਖਪਤ ਹੀ ਨਹੀਂ ਪੂਰੀ ਹੋ ਸਕਦੀ ਲੋਕਾਂ, ਇਹ ਤਾਂ ਨੈਚੁਰਲੀ ਗੱਲ ਹੈ, ਕਿਸੇ ਭਾਅ ਵੀ ਲੋ- ਲੈਣੀ ਪਊਗੀ ਲੋਕਾਂ ਨੂੰ।
क्या क्या चीज महंगी हुई है थोड़ा बताएंगे आप?
ਜੇ ਇਸ ਟਾਈਮ ਅੱਜ ਦਾ ਫਿਰ ਵੀ ਹਰੇਕ ਚੀਜ਼ ਡਾਊਨ ਚੱਲ ਰਿਹਾ, ਪਰ ਕੱਲ ਬਹੁਤ ਜ਼ਿਆਦਾ ਸੀ। ਮਿਰਚੀ ਅੱਸੀ ਰੁਪਏ, ਨੱਬੇ ਰੁਪਏ ਕਿਲੋ ਜਾ ਰਿਹਾ ਸੀ। ਅੱਜ ਮਿ- ਉਹੀ ਮਿਰਚੀ ਜਿਹੜਾ ਗਾਹਕ ਨਹੀਂ ਹੋਣ ਕਰਕੇ ਤੀਹ ਤੋਂ ਚਾਲੀ ਰੁਪਏ ਕਿਲੋ ਹੋ ਗਿਆ। ਹਾਂਜੀ।
ਤੇ ਸਬਜ਼ੀ ਜਿਹੜੀ ਹਿਮਾਚਲ ਤੋਂ ਆਉਂਦੀ ਹੈ, ਉਹ ਆ ਰਹੀ ਹੈ ਅਭੀ?
ਨਹੀਂ, ਉਹ ਨਹੀਂ ਆ ਰਿਹਾ ਜੀ, ਹਿਮਾਚਲ ਨਹੀਂ ਆ ਰਿਹਾ, ਬਿਲਕੁਲ ਰਾਸਤਾ ਬੰਦ ਹੈ ਇਸ ਟਾਈਮ ਹਿਮਾਚਲ ਦੇ, ਹਿਮਾਚਲ ਦਾ ਕੋਈ ਮਾਲ ਨਹੀਂ ਆ ਰਿਹਾ।
ਜੀ, ਜਿੱਦਾਂ ਹਿਮਾਚਲ ਤੋਂ ਅ, ਮਟਰ ਬਹੁਤ ਆਉਂਦਾ ਹੈ, ਗੋਭੀ ਬਹੁਤ ਆਉਂਦੀ ਹੈ, ਉਹ ਆ ਰਹੀ ਹੈ?
ਉਹ ਨਹੀਂ ਆ ਰਿਹਾ ਜੀ, ਹਿਮਾਚਲ ਦਾ ਕੁਝ ਨਹੀਂ ਆ ਰਿਹਾ ਇਸ ਟਾਈਮ ਹਿਮਾਚਲ ਦਾ। ਹਿਮਾ ਹਾਂ, ਹਿਮਾਚਲ ਦਾ ਮਾਲ ਜਿੰਨਾ ਵੀ ਹੈ, ਸਾਰਾ ਮਹਿੰਗਾ ਇਸ ਟਾਈਮ।
ਮਹਿੰਗੀ ਹੋ ਗਈ ਹੈ ਉਹ?
ਨਹੀਂ ਵਿਕ ਰਹੀ ਸਬਜ਼ੀ। ਸਬਜ਼ੀ ਆ ਵੀ ਘਟ ਰਹੀ ਹੈ, ਵਿਕ ਵੀ ਨਹੀਂ ਰਹੀ, ਕਿਉਂਕਿ ਜਦ ਸ਼ਾਮ ਨੂੰ ਮਾਰਕੀਟ ਹੀ ਨਹੀਂ ਖੁੱਲੇਗੀ ਤਾਂ ਤੁਸੀਂ ਹੁਣ ਜਾਓਗੇ ਸਬਜ਼ੀ ਲੈਣ ਵਾਸਤੇ? ਘਰ ਘਰੋਂ ਨਿਕਲੋਗੇ ਬਾਰਿਸ਼ 'ਚ? ਇਸ ਕਰਕੇ ਸਬਜ਼ੀ ਵੀ ਨਹੀਂ ਵਿਕਦੀ ਪਈ।
ਸਬਜ਼ੀ ਵੀ ਨਹੀਂ ਵਿਕ ਰਹੀ।
ਹਾਂਜੀ।
ਕਿੰਨਾ ਕੁ ਫਰਕ ਪੈ ਗਿਆ ਮਤਲਬ ਸਬਜ਼ੀ ਦੀ ਖਰੀਦਦਾਰੀ ਦੇ ਕਿੰਨਾ ਕੁ ਅਸਰ ਹੈ? ਕਿਉਂਕਿ ਗਾਹਕ ਵੀ ਘੱਟ ਦਿਖ ਰਿਹਾ, ਮੰਡੀ ਖਾਲੀ ਪਈ ਹੈ।
ਪੰਜਾਹ ਪਰਸੈਂਟ।
ਪੰਜਾਹ ਪਰਸੈਂਟ ਦਾ ਅਸਰ। ਤੇ ਫਿਰ ਸਬਜ਼ੀ ਜਿਹੜੀ ਹੈ ਕੁਝ ਖਰਾਬ ਹੋਣ ਵਾਲੀ ਸਬਜ਼ੀ ਹੁੰਦੀ ਹੈ, ਫਿਰ ਉਹਦਾ ਕੀ ਕਰਦੇ ਹੋ?
ਖਰਾਬ ਹੁੰਦੀ ਹੈ। ਹੁਣ ਅਸੀਂ ਅੱਜ ਅੱਧੀ ਗੱਡੀ ਅੱਗੇ ਭੇਜੀ ਹੈ ਜਲੰਧਰ। ਇੱਥੇ ਬਾਰਿਸ਼ ਲੱਗੀ ਹੋਈ ਸੀ, ਅਸੀਂ ਜਲੰਧਰ ਭੇਜਤੀ ਅੱਗੇ। ਹਾਂ, ਐਦਾਂ ਹੀ ਕਿਤੇ ਹੋਰ ਭੇਜਦੀ, ਜੇ ਨਹੀਂ ਵੀ ਵਪਾਰੀ ਕੋਲੋਂ ਪੁੱਛੀਦਾ, ਉਹ ਅੱਗੇ ਚੱਕ ਕੇ ਭੇਜ ਦਿੰਦਾ। ਹੂੰ।
ਤੇ ਫਿਲਹਾਲ ਜਿਹੜੀ ਸਬਜ਼ੀ ਆ ਰਹੀ ਹੈ, ਕਿੱਥੋਂ ਕਿੱਥੋਂ ਆ ਰਹੀ ਹੈ? ਮਤਲਬ ਤੁਹਾਡੇ ਕੋਲ ਜਿਹੜੀ ਸਪਲਾਈ ਕਿੱਥੋਂ?
ਫਿਲਹਾਲ ਤਾਂ ਹਜੇ ਸਿਰਫ ਅਦਰਕ ਬੈਂਗਲੌਰ ਤੋਂ ਆ ਰਹੀ ਹੈ, ਬਾਕੀ ਸਭ ਲੋਕਲ ਹੀ ਸਬਜ਼ੀ ਹੈ। ਹਾਂਜੀ।
ਤੇ ਜਿਹੜੀ ਪਹਾੜੀ ਇਲਾਕਿਆਂ ਤੋਂ ਸਬਜ਼ੀ ਆਉਂਦੀ ਸੀ, ਜਿੱਦਾਂ ਮਟਰ, ਗੋਭੀ ਵਗੈਰਾ, ਉਹ ਆ ਰਹੀ ਹੈ ਫਿਲਹਾਲ?
ਸਿਰਫ ਪੱਚੀ ਪਰਸੈਂਟ ਰਹਿ ਗਈ ਹੈ ਹਿਮਾਚਲ ਦੀ ਸਬਜ਼ੀ, ਸਿਰਫ ਪੱਚੀ ਪਰਸੈਂਟ ਆ ਰਹੀ ਹੈ। ਅੱਗੇ ਸੌ ਪਰਸੈਂਟ ਆਉਂਦੀ ਸੀ, ਹੁਣ ਸਿਰਫ ਪੱਚੀ ਪਰਸੈਂਟ ਆ ਰਹੀ ਹੈ।
ludhaina ਤੋਂ ਵਰਿੰਦਰ ਥਿੰਦ ਦੀ ਰਿਪੋਰਟ, ETV Bharat.